ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News89 Punjab ਤੇ। ਤੇ ਅੱਜ ਇੱਕ ਹੋਰ ਚੋਰੀ ਦੀ ਖਬਰ ਤੁਹਾਨੂੰ ਦੱਸਣ ਜਾ ਰਹੇ ਹਾਂ। ਲਗਾਤਾਰ ਰਾਜਪੁਰਾ ਇਲਾਕੇ ਦੇ ਵਿੱਚ ਚੋਰੀ ਦੀ ਵਾਰਦਾਤਾਂ ਦੇ ਵਿੱਚ ਇਜ਼ਾਫਾ ਦੇਖਣ ਨੂੰ ਮਿਲ ਰਿਹਾ ਹੈ। ਰਾਜਪੁਰਾ ਚੰਡੀਗੜ੍ਹ ਰੋਡ ਤੇ ਏਕਤਾ ਕਲੋਨੀ ਦੇ ਵਿੱਚ ਦਿਨ ਦਿਹਾੜੇ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਦਿਖਾ ਰਹੇ ਹਾਂ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਚੋਰ ਜਿਹੜੇ ਹੈ ਦਿਨ ਦਿਹਾੜੇ ਇਸ ਮਕਾਨ ਦੇ ਅੰਦਰ ਦਾਖਲ ਹੁੰਦੇ ਆ ਤੇ ਕਾਫੀ ਮਾਤਰਾ ਦੇ ਵਿੱਚ ਸੋਨਾ ਤੇ ਨਗਦੀ ਲੈ ਕੇ ਇੱਥੋਂ ਰਫੂ ਚੱਕਰ ਹੋ ਜਾਂਦੇ ਆ। ਸੋ ਸੀਸੀਟੀਵੀ ਫੁਟੇਜ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਚੋਰ ਇਸ ਮਕਾਨ ਦੇ ਅੰਦਰ ਦਾਖਲ ਹੋ ਰਹੇ ਹੈ। ਲਗਾਤਾਰ ਦੋਸਤੋ ਰਾਜਪੁਰਾ ਇਲਾਕੇ ਦੇ ਵਿੱਚ ਚੋਰੀ ਦੀ ਵਾਰਦਾਤ ਵੱਧਦੀਆਂ ਜਾ ਰਹੀਆਂ ਤੇ ਪੁਲਿਸ ਨੂੰ ਇਸ ਔਰ ਧਿਆਨ ਦੇਣਾ ਚਾਹੀਦਾ ਹੈ, ਗਸ਼ਤ ਵਧਾਉਣੀ ਚਾਹੀਦੀ ਹੈ। ਰਾਜਪੁਰਾ ਇਲਾਕੇ ਦੇ ਵਿੱਚ ਹੀ ਇੰਨੀ ਚੋਰੀਆਂ ਜਿਹੜੀਆਂ ਹੋ ਰਹੀਆਂ, ਇਹਦੇ ਪਿੱਛੇ ਆਪਾਂ ਕੀ ਕਹਿ ਸਕਦੇ ਹਾਂ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈ ਕਿ ਪ੍ਰਸ਼ਾਸਨ ਜਿਹੜਾ ਹੈ ਉਹ ਕਮਜ਼ੋਰ ਸਾਬਤ ਹੋ ਰਿਹਾ ਜਾਂ ਪੁਲਿਸ ਜਿਹੜੀ ਹੈ ਉਰੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਕਮਜ਼ੋਰ ਸਾਬਤ ਹੋ ਰਿਹਾ। ਲਗਾਤਾਰ ਚੋਰੀ ਵੱਧਦੀ ਜਾ ਰਹੀ ਹੈ, ਲੋਕ ਚੋਰੀ ਦੀ ਵਾਰਦਾਤਾਂ ਤੋਂ ਬਹੁਤ ਜ਼ਿਆਦਾ ਦੁਖੀ ਹੈ। ਲਗਾਤਾਰ ਅਸੀਂ ਵੀ ਚੋਰੀ ਦੀ ਜਿਹੜੀ ਖਬਰਾਂ ਹੈਗੀਆਂ ਉਹ ਤੁਹਾਨੂੰ ਦਿਖਾ ਰਹੇ ਹਾਂ। ਕੱਲੀ ਚੋਰੀ ਦੀ ਨਹੀਂ, ਤੁਸੀਂ News89 Punjab ਦੇ ਨਾਲ ਜਦ ਮਰਜ਼ੀ ਸੰਪਰਕ ਕਰ ਸਕਦੇ ਹੋ। ਕਿਤੇ ਆਪਣੇ ਰਾਜਪੁਰਾ ਇਲਾਕੇ ਦੇ ਵਿੱਚ ਕੋਈ ਪਾਣੀ ਦੀ ਸਮੱਸਿਆ ਹੈ, ਸੀਵਰੇਜ ਦੀ ਸਮੱਸਿਆ ਹੈ, ਸਫਾਈ ਨੂੰ ਲੈ ਕੇ ਸਮੱਸਿਆ ਹੈ, ਨਗਰ ਕੌਂਸਲ ਵੱਲੋਂ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਹੈ ਤਾਂ ਤੁਸੀਂ ਸਿੱਧਾ News89 Punjab ਨਾਲ ਫੋਨ ਤੇ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡੀ ਆਵਾਜ਼ ਜਿਹੜੀ ਹੈ ਬਣ ਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਂਗੇ ਤੇ ਤੁਹਾਡੀ ਸਮੱਸਿਆਵਾਂ ਦਾ ਹੱਲ ਕਰਾਉਣ ਦੀ ਪੂਰੀ ਕੋਸ਼ਿਸ਼ ਵੀ ਕਰਦਾ News89 Punjab. ਫਿਲਹਾਲ ਤੁਸੀਂ ਬਣੇ ਹੋਏ ਹੋ News89 Punjab ਦੇ ਨਾਲ ਤੇ ਏਕਤਾ ਕਲੋਨੀ ਦੇ ਵਿੱਚ ਚੋਰੀ ਹੋਈ ਹੈ, ਉਸ ਦੀ ਗੱਲ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਜਿਹੜੇ ਹੈ ਇਸ ਮਕਾਨ ਦੇ ਅੰਦਰ ਦਾਖਲ ਹੋ ਰਹੇ ਹੈ ਤੇ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹੈ। ਲਗਾਤਾਰ ਇੱਕੋ ਹੀ ਚੋਰਾਂ ਦਾ ਤਰੀਕਾ ਹੈਗਾ ਚੋਰੀ ਕਰਨ ਦਾ। ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਵੜਦੇ ਆ ਦਿਨ ਦਿਹਾੜੇ। ਰਾਤ ਨੂੰ ਚੋਰੀਆਂ ਦੇਖੀਆਂ ਜਾ ਰਹੀਆਂ ਸੀ, ਹੁਣ ਤਾਂ ਲਗਾਤਾਰ ਦਿਨ ਦੇ ਵਿੱਚ ਵੀ ਜਿਹੜੀ ਹੈ ਚੋਰ ਜਿਹੜੇ ਹੈ ਆਪਣੇ ਇਲਾਕੇ ਦੇ ਵਿੱਚ ਸਰਗਰਮ ਹੋ ਚੁੱਕੇ ਹੈ। ਇਹਦੀ ਕੀ ਵਜ੍ਹਾ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਹੈ। ਫਿਲਹਾਲ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਖਬਰ ਦਿਖਾਉਂਦੇ ਹਾਂ ਜਿੱਥੇ News89 Punjab ਨੇ ਇਹ ਚੋਰੀ ਦੀ ਵਾਰਦਾਤ ਨੂੰ ਕਵਰ ਕੀਤਾ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਮੈਂ ਇੱਕ ਬੜੇ ਹੀ ਆਬਾਦੀ ਵਾਲੇ ਏਰੀਏ ਦੇ ਵਿੱਚ ਖੜਿਆ ਜਿੱਥੇ ਕਿ ਗੈਸ ਏਜੰਸੀ ਹੈ। ਤੁਸੀਂ ਦੇਖ ਸਕਦੇ ਹੋ ਭਾਰਤ ਗੈਸ ਏਜੰਸੀ ਦੀ ਇਹ ਗੱਡੀਆਂ ਖੜੀਆਂ ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਹੋਟਲ ਗੋਲਡਨ ਲੈਂਡ ਢਾਬਾ ਬਣਿਆ ਹੋਇਆ ਤੇ ਇਹਦੇ ਸਾਹਮਣੇ ਜਿਹੜਾ ਹੈ ਅੰਮ੍ਰਿਤ ਬਨਸਪਤੀ ਜਿਹੜੀ ਏ ਬੀ ਸੀ ਫੈਕਟਰੀ ਬੁੰਗੇ ਜਿਹਨੂੰ ਕਿਹਾ ਜਾਂਦਾ ਹੈ, ਉਹ ਫੈਕਟਰੀ ਹੈਗੀ। ਉਹਦੇ ਸਾਹਮਣੇ ਏਕਤਾ ਕਲੋਨੀ ਪੈਂਦੀ ਹੈ ਜਿੱਥੇ ਕਿ ਚੋਰਾਂ ਨੇ ਦਿਨ ਦਿਹਾੜੇ ਜਿਹੜਾ ਹੈ ਇਸ ਘਰ ਦੇ ਵਿੱਚ ਚੋਰੀ ਕੀਤੀ ਹੈ ਤੇ ਸੋਨੇ ਦਾ ਸਮਾਨ, ਕੈਸ਼ ਵਗੈਰਾ ਜੋ ਵੀ ਹੈ ਉਹ ਲੈ ਕੇ ਚਲੇ ਗਏ। ਮੈਂ ਤੁਹਾਨੂੰ ਦਿਖਾਣਾ, ਤੁਹਾਨੂੰ ਅੰਦਰ ਦਿਖਾ, ਉਹ ਮਕਾਨ ਹੈ।
ਦਿਹਾੜੇ ਜਿਹੜਾ ਹੈ ਇਹ, ਅ, ਚੋਰੀ ਕੀਤੀ ਹੈ, ਤਾਲੇ ਤੋੜੇ ਹੈ ਘਰ ਦੇ ਤੇ ਕਰੀਬ ਦੱਸਿਆ ਜਾ ਰਿਹਾ ਕਿ ਪੰਦਰਾਂ ਤੋਲੇ ਸੋਨਾ ਜਿਹੜਾ ਹੈ ਚੋਰ ਇਸ ਘਰ ਚੋਂ ਲੈ ਗਏ ਹੈ। ਕੋਰ ਚੋਰ ਜਿਹੜੇ ਸੀਗੇ ਉਹ ਇਧਰੋਂ ਐਂਟਰ ਹੋਏ, ਤੁਸੀਂ ਦੇਖ ਸਕਦੇ ਹੋ ਕਿ ਕੈਮਰਾ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਜਿਹੜਾ ਹੈ ਉਹਨਾਂ ਨੇ ਤੋੜਿਆ। ਉਸ ਤੋਂ ਬਾਅਦ ਜਿਹੜਾ ਹੈ ਇਸ ਘਰ ਦੇ ਅੰਦਰ ਐਂਟਰ ਹੁੰਦੇ, ਇਸ ਕਮਰੇ ਦੇ ਅੰਦਰ ਐਂਟਰ ਹੁੰਦੇ ਚੋਰ। ਉਹੀ ਚੋਰੀ ਕਰਨ ਦਾ ਤਰੀਕਾ ਜੋ ਕਿ ਪਹਿਲਾਂ ਤੁਹਾਨੂੰ ਕਈ ਵੀਡੀਓ ਦੇ ਵਿੱਚ ਦਿਖਾ ਚੁੱਕੇ ਹੈ। ਰਾਜਪੁਰੇ ਏਰੀਏ ਦੇ ਵਿੱਚ ਵੱਡੇ ਸਤਰ ਤੇ ਜਿਹੜੀ ਹੈ ਚੋਰੀਆਂ ਹੋ ਰਹੀਆਂ। ਉਸ ਤੋਂ ਬਾਅਦ ਇਹ ਤੋੜਿਆ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹੈ ਸਮਾਨ ਚੋਰ ਲੈ ਗਏ ਹੈ। ਤੇ ਇਹ ਸਾਡੇ ਨਾਲ ਇਸ ਟਾਈਮ ਮੌਜੂਦ ਆ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਇਹ ਦੱਸਣਗੇ ਸਾਰੀ ਸਟੋਰੀ ਕੀ ਹੋਈ ਹੈ। ਇਹ ਉਰੇ ਰਹਿੰਦੇ ਆ। ਕੀ ਨਾਂ ਹੈ ਜੀ ਤੁਹਾਡਾ?
राजन सिंह जी।
ਰਾਜਨ ਜੀ, ਕੀ ਗੱਲ ਹੋਈ ਹੈ?
कल दो बज के चालीस मिनट के करीब बंदे बढ़े हैं जी।
ਹਾਂਜੀ ਹਾਂਜੀ।
उसके बाद उन्होंने मेन गेट का ताला तोड़ा जी, फिर स्टोर का ताला तोड़ा, पेटी का ताला काट के जी पंद्रह सोलह तोले सोने थे जी, आधा किलो चांदी थी जी, लाख रुपए कैश था जी।
हाँ जी हाँ जी। हाँ जी हाँ जी। ਹਾਂਜੀ ਹਾਂਜੀ।
ये सारा सामान लेके गए हैं जी।
ठीक है।
बाकी पाँच सात सेट कपड़े थे जी, वो दूसरे कमरे से निकाले उन्होंने जी।
कितने बजे मकान आप बंद करके गए थे?
सुबह हम नौ बजे ताला मार के यहाँ चले गए थे जी नर्सरी।
हाँ जी हाँ जी।
उसके बाद करीब गुलमोहर नर्सरी जी।
किस नाम से नर्सरी है आपकी? अच्छा, नर्सरी चले गए, उसके बाद?
हाँ जी हाँ। उसके बाद लड़का भी हमारे पीछे साढ़े नौ बजे यहाँ से निकल गया ताला मार के।
ठीक है।
उसके बाद ये करीब दो बज के चालीस मिनट से लेके तीन बजे करीब ये बीच में चोरी हुई है जी।
अच्छा, तो
हाँ जी हाँ। दिन में बंदे कैमरे में दिख रहे हैं साफ साफ जी, माने अंदर बड़े हैं, बीस मिनट बाद अंदर से निकले हैं, सारी वीडियो एकदम साफ दिख रही है कैमरे में।
कोई शक है आपको किसी पे?
नहीं, इस तरह तो कोई शक नहीं है जी, लेकिन बंदे उसमें कैमरे में दिख रहे हैं जी।
दिख रहे हैं।
हाँ जी हाँ।
इतना आबादी वाला एरिया होने के बावजूद यहाँ पे चोरी हो जा रही है।
दिन में जी एजेंसी है, एजेंसी के सामने बंदे निकल रहे हैं, जा रहे हैं, आ रहे हैं, उनके सामने आके बंदे सारे आम खड़े हुए हैं जी, खड़ के उसके बाद आराम से अंदर बढ़े हैं जी वो दीवार टप के, छः फुट ऊंची दीवार है जी।
हम्म हम्म हम्म। अच्छा अच्छा।
हाँ जी हाँ जी।
तो पुलिस को आपने सूचना दी?
हाँ जी, एक सौ बारह पे फ़ोन कर दिया था हमने, कंप्लेंट लिखाई थी जी। उसके बाद फोकल पॉइंट चौकी गए थे जी, फिर उसके बाद पुलिस वाले शाम के आए थे, एक बार देख के फोटो वोटो खींच के ले गए हैं जी।
हाँ हाँ हाँ। हम्म हम्म। अच्छा अच्छा।
हाँ जी।
अब क्या मांग करते हो? राजपुरा एरिया के अंदर इतनी चोरियां हो रही हैं, सुना है ना पहले आपने?
हाँ जी हाँ, चोरियाँ तो इस टाइम बहुत हो रही हैं जी। राजपुरे शहर में कई बार सुना है, मोबाइल में भी बंदे का दो तीन बंदे का मोबाइल खो के ले गए।
हाँ हाँ।
परसों यहाँ हमारे सामने नर्सरी मोबाइल खो के ले गए जी।
हम्म हम्म।
तो इस टाइम तो बुरा हाल चल रहा है।
क्या कहना चाहोगे उसके बारे में?
अरे अब उसके बाद में गवर्नमेंट को जी, यहाँ जो प्रशासन है उनको गौर करना चाहिए जी।
हम्म हम्म हम्म।
मेन चीज़ तो है अपने नीना मित्तल जी हैं, उनको इस चीज़ की गौर करनी चाहिए, सख्ताई करनी चाहिए इस पर जी।
अब अब आपका नुकसान हो गया, अब इसकी भरपाई कैसे होगी?
अब इसकी भरपाई हम आगे अपने एस डी एम साहब के पास जाएंगे जी, कंप्लेंट करेंगे आगे, मैडम के पास भी जाएंगे जी।
हम्म हम्म। ठीक है ठीक है।
हाँ जी हाँ जी।
तो क्या मांग करते हो आप सरकार से?
सरकार से मांग करेंगे पकड़े जाएं बंदे जी, वसूली की जाए उनसे सामान की, बंदे पकड़े जाएं।
ਹੂੰ ਹੂੰ। ਸੋ ਤੁਸੀਂ ਲਗਾਤਾਰ ਦੇਖ ਪਾ ਰਹੇ ਹੋ ਕਿ ਅ, ਤੁਹਾਡੇ ਸਾਹਮਣੇ ਕਿ ਇੱਕ ਬੰਦਾ ਇੰਨੀ ਮਿਹਨਤ ਦੇ ਨਾਲ ਇੰਨਾ ਕੁਝ ਬਣਾਉਂਦਾ ਆਪਣੇ ਬੱਚਿਆਂ ਵਾਸਤੇ, ਉਹ ਚੋਰ ਜਿਹੜੇ ਹੈ, ਨਸ਼ੇੜੀ ਜਿਹੜੇ ਹੈ, ਉਹ ਇੱਕ ਮਿੰਟ ਦੇ ਵਿੱਚ ਲੈ ਕੇ ਉਹ ਤੋਂ ਰਫੂ ਚੱਕਰ ਹੋ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਰੋਸ਼ ਹੈਗਾ ਲੋਕਾਂ ਦੇ ਵਿੱਚ।
बैग खोल के कपड़े निकाल के ले गए।
ਰਾਜਪੁਰੇ ਦੀ ਜਨਤਾ ਇਸ ਟਾਈਮ ਤਰਾਹੀ ਤਰਾਹੀ ਮਚਾ ਰਹੀ ਹੈ। ਰਾਜਪੁਰਾ ਇਲਾਕਾ ਇਸ ਟਾਈਮ ਚੋਰੀ ਦੀ ਮਾਰ ਦੇ ਨਾਲ, ਲੋਕੀ ਤਾਂ ਬਾੜ ਦੇ ਨਾਲ ਪ੍ਰਭਾਵਿਤ ਹੁੰਦੇ ਹੈ, ਲੋਕੀ ਉਰੇ ਚੋਰੀ ਦੀ ਮਾਰ ਦੇ ਨਾਲ ਪ੍ਰਭਾਵਿਤ ਹੋ ਰਹੇ ਹੈ। ਤੁਸੀਂ ਦੇਖ ਸਕਦੇ ਹੋ ਕਿ ਗਰੀਬ ਆਦਮੀ ਬਾਹਰੋਂ ਆ ਕੇ, ਪ੍ਰਵਾਸੀ ਉਰੇ ਮਜ਼ਦੂਰੀ ਕਰਦਾ, ਉਰੇ ਕੰਮ ਕਰਦਾ ਤੇ ਉਸ ਤੋਂ ਬਾਅਦ ਇਹੋ ਜਿਹੀਆਂ ਚੀਜ਼ਾਂ ਹੋ ਜਾਣਾ ਇਹਨਾਂ ਵਾਸਤੇ ਬੜਾ ਮਾੜਾ ਹੈ। ਤੇ ਇਹਨਾਂ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਅ, ਜਲਦੀ ਤੋਂ ਜਲਦੀ ਚੋਰ ਫੜੇ ਜਾਣ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਹੁਣ ਤੱਕ ਅ, ਕਿੰਨੀ ਕੁ ਰਿਕਵਰੀਆਂ ਹੋ ਚੁੱਕੀਆਂ ਸ਼ਹਿਰ ਦੇ ਵਿੱਚ। ਚੋਰੀ ਦੀ ਵਾਰਦਾਤਾਂ ਲਗਾਤਾਰ ਫੇਰ ਦੁਬਾਰਾ ਤੋਂ ਵੱਧਦੀਆਂ ਜਾ ਰਹੀਆਂ ਸ਼ਹਿਰ ਦੇ ਵਿੱਚ। ਵਿੱਚ ਪੁਲਿਸ ਵੱਲੋਂ ਜਿਹੜਾ ਹੈ ਚੋਰਾਂ ਨੂੰ, ਕੁਝ ਚੋਰਾਂ ਨੂੰ ਫੜਿਆ ਵੀ ਗਿਆ ਸੀ, ਲੇਕਿਨ ਚੋਰਾਂ ਦੇ ਜਿਹੜੇ ਹੌਸਲੇ ਹੈ ਉਹ ਬੁਲੰਦ ਹੈ ਤੇ ਇਸ ਟਾਈਮ ਪੁਲਿਸ ਜਿਹੜੀ ਹੈ ਸੁਸਤ ਨਜ਼ਰ ਆ ਰਹੀ ਹੈ, ਚੋਰ ਚੁਸਤ ਨਜ਼ਰ ਆ ਰਹੇ ਹੈ, ਮੈਂ ਤਾਂ ਇਹੀ ਗੱਲ ਕਹਾਂਗਾ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਿੰਨ- ਕਿੰਨੀ ਮਾੜੀ ਗੱਲ ਹੈ, ਸ਼ਹਿਰ ਦੇ ਵਿੱਚ ਚੋਰੀ ਦੀ ਵਾਰਦਾਤਾਂ ਲਗਾਤਾਰ ਵੱਧਦੀਆਂ ਜਾ ਰਹੀਆਂ। ਤੁਸੀਂ ਇਸ ਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉੱਪਰ ਸਰਕਾਰ ਤੱਕ ਜਿਹੜੀ ਹੈ ਆਵਾਜ਼ ਪਹੁੰਚ ਸਕੇ ਲੋਕਾਂ ਦੀ ਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਰਾਜਪੁਰਾ ਸ਼ਹਿਰ ਦਾ ਇਸ ਟਾਈਮ ਕੀ ਹਾਲ ਹੈ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty-nine Punjab. ਸੋ ਜਿਵੇਂ ਦੋਸਤੋ ਤੁਸੀਂ ਸੁਣਿਆ ਕਿ ਜਿਹੜੇ ਸ਼ਖਸ ਦੇ ਘਰ ਚੋਰੀ ਹੋਈ ਹੈ, ਉਹ ਕਿਸ ਤਰ੍ਹਾਂ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਕੋਸ ਰਿਹਾ ਹੈ, ਜਿਹਦਾ ਇੰਨਾ ਸੋਨਾ ਚੋਰੀ ਹੋ ਜਾਵੇ, ਕੈਸ਼ ਚੋਰੀ ਹੋ ਜਾਵੇ, ਪ੍ਰਵਾਸੀ ਬੰਦੇ ਬਾਹਰੋਂ ਆ ਕੇ ਉਰੇ ਕੰਮ ਕਰਨ ਵਾਸਤੇ ਆਉਂਦੇ ਆ ਤੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਹਾਦਸੇ ਹੋ ਜਾਣਾ ਇੱਕ ਬਹੁਤ ਮੰਦਭਾਗੀ ਘਟਨਾ ਹੈਗੀ। ਇਹ ਲਗਾਤਾਰ ਚੋਰੀ ਦੀ ਵਾਰਦਾਤਾਂ ਦੇ ਵਿੱਚ ਵਾਧਾ ਹੋ ਰਿਹਾ ਹੈ ਤੇ ਪ੍ਰਸ਼ਾਸਨ ਨੂੰ ਇਸ ਔਰ ਧਿਆਨ ਦੇਣਾ ਚਾਹੀਦਾ, ਪੁਲਿਸ ਨੂੰ ਆਪਣੀ ਗਸ਼ਤ ਜਿਹੜੀ ਹੈ ਵਧਾਉਣੀ ਚਾਹੀਦੀ ਹੈ। ਸੋ ਤੁਸੀਂ ਲਗਾਤਾਰ News eighty-nine Punjab ਦੇ ਨਾਲ ਸੰਪਰਕ ਕਰ ਸਕਦੇ ਹੋ ਜੇ ਤੁਹਾਨੂੰ ਕਿਸੇ ਪ੍ਰਕਾਰ ਦੀ ਵੀ ਆਪਣੇ ਇਲਾਕੇ ਦੇ ਵਿੱਚ ਪਰੇਸ਼ਾਨੀ ਆ ਰਹੀ ਹੈ, ਪਾਣੀ ਨੂੰ ਲੈ ਕੇ, ਸੀਵਰੇਜ ਨੂੰ ਲੈ ਕੇ ਜਾਂ ਨਗਰ ਕੌਂਸਲ ਅ, ਤੋਂ ਕਿਸੇ ਨੂੰ ਕੋਈ ਪਰੇਸ਼ਾਨੀ ਹੈ, ਕਿਸੇ ਪ੍ਰਕਾਰ ਦਾ ਕੋਈ ਕੰਮ ਨਹੀਂ ਹੋ ਪਾ ਰਿਹਾ, ਤਾਂ ਸੜਕਾਂ ਨੂੰ ਲੈ ਕੇ ਤੁਸੀਂ News eighty-nine Punjab ਨੂੰ ਸੰਪਰਕ ਕਰੋ। ਅਸੀਂ ਤੁਹਾਡੀ ਆਵਾਜ਼ ਬਣ ਕੇ ਸਰਕਾਰ ਦੇ ਕੰਨਾਂ ਤੱਕ ਤੁਹਾਡੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਸੀਂ ਸੰਦੀਪ ਚੌਧਰੀ ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਧੰਨਵਾਦ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।